ਅਸੀਂ ਅਕਸਰ ਸਰਵਣ ਪੁੱਤ ਦੀਆਂ ਤਾਰੀਫਾਂ ਕਰਦੇ ਹੁੰਦੇ ਹਾਂ, ਸਰਵਣ ਪੁੱਤ ਦੀਆਂ ਤੁਹਾਨੂੰ ਕਹਾਣੀਆਂ ਦਿਖਾਉਂਦੇ ਹਾਂ, ਪਰ ਇਹ ਸਰਵਣ ਧੀ ਬਣ ਕੇ ਤੁਹਾਡੇ ਸਾਹਮਣੇ ਆਈ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਨੂੰ ਤੁਹਾਡੇ ਸਪੋਰਟ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪਿਤਾ ਜਿਹੜਾ ਉਸ ਦੀ ਬਾਂਹ ਜਿਹੜੀ ਆ ਚੱਕੀ ਵਿੱਚ ਆ ਜਾਂਦੀ ਆ ਅਤੇ ਉਸ ਤੋਂ ਬਾਅਦ ਛੇ ਸੱਤ ਆਪਰੇਸ਼ਨ ਹੁੰਦੇ ਨੇ ਅਤੇ ਡੇਢ ਤੋਂ ਦੋ ਲੱਖ ਰੁਪਏ ਲੱਗ ਜਾਂਦਾ ਤੇ ਪਰਿਵਾਰ ਜਿਹੜਾ ਕਰਜ਼ੇ ਵਿੱਚ ਡੁੱਬ ਜਾਂਦਾ।
ਐਲ ਈ ਡੀ ਦਾ ਕੰਮ ਘਰ ਦੀ ਮਜਬੂਰੀਆਂ ਕਰਕੇ ਕਰਨਾ ਪਿਆ ਕਿ ਪਾਪਾ ਦੀ ਬਾਂਹ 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 ਦਾ ਆਪਰੇਸ਼ਨ ਹੋਇਆ ਸੀ ਅਤੇ ਉੱਦਣ ਦੀ ਬਾਂਹ ਦੇ ਆਪਰੇਸ਼ਨ ਹੋਣ ਦੇ ਕਰਕੇ ਕਿ ਕਾਫੀ ਪੈਸਾ ਲੱਗ ਗਿਆ। ਜਦੋਂ ਸਕੂਲ ਜਾਂਦੇ ਸਵੇਰੇ ਤਾਂ ਉੱਦਾਂ ਹੀ ਸਹੇਲੀਆਂ ਨਾਲ ਖੇਡ ਖੂਡ ਆਈਦਾ ਅਤੇ ਫਿਰ ਮੁੜ ਕੇ ਸਾਢੇ ਕੁ ਤਿੰਨ ਵਜੇ ਸਕੂਲੋਂ ਆ ਜਾਈਦਾ ਅਤੇ ਸਕੂਲੋਂ ਆਣ ਕੇ ਕਿ ਮੈਂ ਵੀਰੇ ਦੇ ਨਾਲ ਹੀ ਕੰਮ 'ਤੇ ਚਲ ਜਾਂਦੀ, ਤਿੰਨ ਵਜੇ ਆਉਂਦੇ ਆ, ਲੈ ਕੇ ਚਲੇ ਜਾਂਦੇ ਆ। ਕੋਈ ਵੀ ਐਲ ਈ ਡੀ ਹੋਵੇ, ਜਿੱਦਾਂ ਲਾਈਨ ਆਉਂਦੀ ਹੋਵੇ, ਮਤਲਬ ਕਿ ਬੈਕ ਲਾਈਟ ਖਰਾਬ ਹੋ ਗਈ ਹੋਵੇ, ਟੁੱਟੀ ਨਾ ਹੋਵੇ, ਬਾਕੀ ਰਿਪੇਅਰ ਹੋ ਜਾਂਦੀ ਹੈ। ਜਿਹੜੀ ਵੀ ਐਲ ਈ ਡੀ ਆ ਕਿ ਲਾਈਨ ਵਗੈਰਾ ਜਿੰਨੀ ਵੀ ਆਉਂਦੀਆਂ ਹੋਣ, ਉਸੇ ਰਿਪੇਅਰ ਕਰ ਦਿੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਤੁਹਾਨੂੰ ਇੱਕ ਕਹਾਣੀ ਦਿਖਾਵਾਂਗੇ amritsar ਦੀ ਉਸ ਧੀ ਦੀ ਜਿਹੜੀ ਕਿ ਸਰਵਣ ਧੀ ਬਣ ਕੇ ਆਪਣੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢੇ ਲਗਾ ਕੇ ਕੰਮ ਕਰ ਰਹੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜੀ ਧੀ ਆ, ਇਸ ਦਾ ਨਾਮ ਪਿੰਕੀ ਆ ਅਤੇ ਇਸ ਦੀ ਉਮਰ ਜਿਹੜੀ ਸਿਰਫ ਚੌਦਾਂ ਸਾਲ ਆ। ਚੌਦਾਂ ਸਾਲ ਦੀ ਉਮਰ ਵਿੱਚ ਇਹ ਧੀ ਸਕੂਲ ਵੀ ਜਾਂਦੀ ਆ ਅਤੇ ਘਰ ਦਾ ਕੰਮ ਵੀ ਕਰਦੀ ਆ ਅਤੇ ਉਸ ਤੋਂ ਬਾਅਦ ਪਰਿਵਾਰ ਦੀ ਰੋਜੀ ਰੋਟੀ ਵਾਸਤੇ ਐਲ ਸੀ ਡੀ ਮਕੈਨਿਕ ਵੀ ਬਣ ਗਈ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਮੈਨੂੰ ਲੱਗਦਾ ਵੀ ਬਹੁਤ ਸ਼ਾਇਦ ਘੱਟ ਹੀ ਜੀ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਧੀਆਂ ਖਾਸ ਕਰਕੇ ਜਿਹੜੀਆਂ L E D repair mechanic ਬਣਦੀਆਂ ਨੇ। ਗੱਲਬਾਤ ਵੀ ਕਰਾਂਗੇ ਇਸ ਧੀ ਦੇ ਨਾਲ ਤੇ ਪੁੱਛਾਂਗੇ ਸਾਰੇ ਪਰਿਵਾਰ ਦੇ ਹਾਲਾਤ ਬਾਰੇ ਵੀ ਅਜਿਹੀ ਕੀ ਮਜਬੂਰੀ ਪੈ ਗਈ ਜਿਹੜੀ ਪੜ੍ਹਾਈ ਦੇ ਨਾਲ ਨਾਲ ਉਸ ਨੂੰ ਜਿਹੜਾ ਕੰਮ ਕਰਨਾ ਪੈਂਦਾ। ਗੱਲਬਾਤ ਕਰਾਂਗੇ, ਪਿੰਕੀ ਸਾਡੇ ਨਾਲ ਆ। ਪਿੰਕੀ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਅਜਿਹੀ ਮਜਬੂਰੀ ਕੀ ਪੈ ਗਈ ਜਿੱਥੇ ਤੁਸੀਂ ਪੜ੍ਹਾਈ ਕਰਦੇ ਹੋ ਨਾਲ ਨਾਲ ਤੁਹਾਨੂੰ ਕੰਮ ਹੀ ਕਰਨਾ ਪੈਂਦਾ?
ਮੈਂ ਛੱਡਾਂ।
ਇੱਧਰ ਦੇਖ।
ਮੇਰਾ ਨਾਮ ਪਿੰਕੀ ਹੈ ਅਤੇ ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦੀ ਹਾਂ ਅਤੇ ਨਾਲ ਐਲ ਈ ਡੀ ਦਾ ਵੀ ਕੰਮ ਕਰਦੀ ਹਾਂ।
ਅਤੇ ਐਲ ਈ ਡੀ ਦਾ ਕੰਮ ਘਰ ਦੀ ਮਜਬੂਰੀਆਂ ਕਰਕੇ ਕਰਨਾ ਪਿਆ ਕਿ ਪਾਪਾ ਦੀ ਬਾਂਹ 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 ਦਾ ਆਪਰੇਸ਼ਨ ਹੋਇਆ ਸੀ ਅਤੇ ਉੱਦਣ ਦੀ ਬਾਂਹ ਦੇ ਆਪਰੇਸ਼ਨ ਹੋਣ ਦੇ ਕਰਕੇ ਕਿ ਕਾਫੀ ਪੈਸਾ ਲੱਗ ਗਿਆ ਅਤੇ ਇਸ ਲਈ ਮੈਨੂੰ ਕਿ ਉਸ ਤੋਂ ਅਗਲੇ ਦਿਨ ਹੀ ਮੈਂ ਕੰਮ 'ਤੇ ਜਾਂਦਾ ਪਈ ਸੀ ਵੀਰ ਦੇ ਨਾਲ।
ਮੈਨੂੰ ਇਸ ਪਿੰਕੀ, ਕਿੰਨਾ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ, ਤੇ ਸ਼ੌਂਕ ਸੀ ਜਾਂ ਕਿ ਘਰ ਦੀ ਮਜਬੂਰੀ ਕਰਕੇ ਤੁਹਾਨੂੰ ਜਿਹੜਾ ਕੰਮ ਕਰਨਾ ਪੈਂਦਾ?
ਘਰ ਦੀ ਮਜਬੂਰੀ ਕਰਕੇ ਕੰਮ ਕਰਨਾ ਪੈਂਦਾ ਅਤੇ ਡੇਢ ਦੋ ਸਾਲ ਹੋ ਹੀ ਗਿਆ ਕਿ ਮੈਨੂੰ ਸਿੱਖਦੀ ਨੂੰ ਕੰਮ ਅਤੇ ਨਾਲੇ ਹੁਣ ਆਪਣੇ ਆਪ ਹੀ ਕਰਨ ਦਾ ਵੀ ਮਸ਼ੀਨ 'ਤੇ।
ਤੇ ਪਿੰਕੀ, ਅਸੀਂ ਜ਼ਿਆਦਾਤਰ ਦੇਖਦੇ ਵੀ ਜ਼ਿਆਦਾਤਰ ਮੁੰਡੇ ਕੰਮ ਕਰਦੇ ਨੇ ਐਲ ਈ ਡੀਆਂ, ਜਾਂ ਅਸੀਂ ਦੇਖਦੇ ਵੀ ਜਾਂ ਜਿਹੜੇ ਆਦਮੀ ਹੁੰਦੇ ਨੇ, ਇੱਕ ਖਾਸ ਕਰਕੇ ਕੁੜੀਆਂ ਹੋ ਗਈਆਂ ਜਾਂ ਔਰਤਾਂ ਬਹੁਤ ਘੱਟ ਕਰਦੀਆਂ ਅਸੀਂ ਦੇਖਿਆ। ਪਰ ਤੁਸੀਂ ਇੱਕ, ਸਾਡੀ ਉਮਰ ਸਿਰਫ ਚੌਦਾਂ ਸਾਲ ਜਾਇਜ਼, ਹਜੇ ਛੋਟੀ ਉਮਰ ਹੈ, ਹਜੇ ਤੇ ਪੜ੍ਹਨ ਲਿਖਣ ਦੀ ਉਮਰ ਆ, ਪਰ ਜ਼ਿੰਮੇਵਾਰੀ ਤੁਹਾਡੇ ਮੋਢੇ 'ਤੇ ਪੈ ਗਈਆਂ। ਅਸੀਂ ਦੇਖਿਆ ਵੀ ਜਿੱਥੇ ਤੁਸੀਂ ਨਾਲ ਪੜ੍ਹਾਈ ਵੀ ਕਰਦੇ ਸੀ, ਉੱਥੇ ਨਾਲ ਤੁਸੀਂ ਐਲ ਈ ਡੀ ਰਿਪੇਅਰ ਕਰਦੇ ਹੋ, ਵੀ ਕਿਸ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਆ ਕੇ ਦੇਖਦੇ ਨੇ ਵੀ ਇਹ ਛੋਟੀ ਜਿਹੀ ਕੁੜੀ ਆ, ਐਲ ਈ ਡੀ ਰਿਪੇਅਰ ਕਰਦੀ ਆ, ਵਧੀਆ ਮਕੈਨਿਕ ਬਣ ਗਈ ਆ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਆਪਣੇ ਆਪ ਨੂੰ?
ਬਹੁਤ ਹੀ ਤਾਰੀਫ ਹੁੰਦੀ ਆ ਵੀ ਐਲ ਈ ਡੀ ਰਿਪੇਅਰ ਕਰਦੀ ਕੁੜੀਆਂ ਉਦੋਂ ਕਿ ਹੁਣ ਚਲੋ ਹੁਣ ਮੈਂ ਵੱਡੀ ਹੋ ਕੇ ਵੀ ਇਸੇ ਕਿ ਐਲ ਈ ਡੀਆਂ ਰਿਪੇਅਰ ਕਰੂੰਗੀ ਅਤੇ ਨਾਲੇ ਵੀਰੇ ਦਾ ਨਾਮ ਵੀ ਅੱਗੇ ਕਰੂੰਗੀ ਕਿ ਐਲ ਈ ਡੀਆਂ ਰਿਪੇਅਰ ਕਰਦੀ ਕੁੜੀਆਂ।
ਮੈਨੂੰ ਇਸ ਵੀ ਪਿੰਕੀ, ਹੁਣ ਤੱਕ ਕਿਹੜੀ ਕਿਹੜੀ ਐਲ ਈ ਡੀ ਤੁਸੀਂ ਰਿਪੇਅਰ ਕਰ ਰਹੇ ਹੋ, ਦਰਸ਼ਕਾਂ ਨੂੰ ਸਾਂਝੀ ਕਰਦੇ ਹੋ? ਥੋੜ੍ਹੀ ਐਲ ਈ ਡੀ ਦਾ ਦੱਸ ਦਿਓ ਵੀ ਕੀ ਨੁਕਸ ਪੈਂਦੇ ਨੇ ਜਾਂ ਕਿਸ ਤਰ੍ਹਾਂ ਜਦੋਂ ਖਰਾਬ ਹੁੰਦੀ ਆ, ਕਿਹੜੀ ਕਿਹੜਾ ਪੈਨਲ ਜਾਂ ਹੋਰ ਕਿਹੜੀ ਕਿਹੜੀ ਤੁਸੀਂ ਚੀਜ਼ ਜਿਹੜੀ ਆ ਉਹ ਠੀਕ ਕਰ ਲੈਂਦੇ ਹੋ ਐਲ ਈ ਡੀਆਂ?
ਕੋਈ ਵੀ ਐਲ ਈ ਡੀ ਹੋਵੇ, ਜਿੱਦਾਂ ਲਾਈਨ ਆਉਂਦੀ ਹੋਵੇ, ਮਤਲਬ ਕਿ ਬੈਕ ਲਾਈਟ ਖਰਾਬ ਹੋ ਗਈ ਹੋਵੇ, ਟੁੱਟੀ ਨਾ ਹੋਵੇ, ਬਾਕੀ ਰਿਪੇਅਰ ਹੋ ਜਾਂਦੀ ਹੈ। ਜਿਹੜੀ ਵੀ ਐਲ ਈ ਡੀ ਆ ਕਿ ਲਾਈਨ ਵਗੈਰਾ ਜਿੰਨੀ ਵੀ ਆਉਂਦੀਆਂ ਹੋਣ, ਉਸੇ ਰਿਪੇਅਰ ਕਰ ਦਿੰਦੇ ਹਾਂ।
ਠੀਕ ਹੈ, ਬਿਲਕੁਲ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਸ ਦਾ ਨਾਮ ਪਿੰਕੀ ਆ ਤੇ ਉਮਰ ਜਹਿਜ ਚੌਦਾਂ ਸਾਲ ਇਸ ਦੀ। ਤੇ ਪਿੰਕੀ, ਮੈਨੂੰ ਦੱਸ, ਅਸੀਂ ਦੇਖਿਆ ਵੀ ਤੇਰੀ ਉਮਰ ਦੀ ਜਿਹੜੀ ਕੁੜੀਆਂ ਨੇ ਜ਼ਿਆਦਾਤਰ ਸਕੂਲੋਂ ਆ ਕੇ ਪੜ੍ਹਾਈ ਕਰਨ ਤੋਂ ਬਾਅਦ ਖੇਡਦੀਆਂ ਨੇ ਸਹੇਲੀਆਂ ਦੇ ਨਾਲ ਜਾਂ ਮੋਬਾਇਲ ਬਹੁਤ ਵੇਖਦੀਆਂ ਨੇ, ਤੇ ਫਿਰ ਤੈਨੂੰ ਖੇਡਣ ਦਾ ਮੈਨੂੰ ਲੱਗਦਾ ਟਾਈਮ ਮਿਲਦਾ ਨਹੀਂ ਹੋਣਾ, ਫਿਰ ਕਿਸ ਤਰ੍ਹਾਂ ਖੇਡਦੇ ਹੋ ਆਪਣੀ ਸਹੇਲੀਆਂ ਨਾਲ?
ਉਹ ਜਦੋਂ ਸਕੂਲ ਜਾਂਦੇ ਸਵੇਰੇ ਤਾਂ ਉੱਦਾਂ ਹੀ ਸਹੇਲੀਆਂ ਨਾਲ ਖੇਡ ਖੂਡ ਆਈਦਾ ਅਤੇ ਫਿਰ ਮੁੜ ਕੇ ਸਾਢੇ ਕੁ ਤਿੰਨ ਵਜੇ ਸਕੂਲੋਂ ਆ ਜਾਈਦਾ ਅਤੇ ਸਕੂਲੋਂ ਆਣ ਕੇ ਕਿ ਮੈਂ ਵੀਰੇ ਦੇ ਨਾਲ ਹੀ ਕੰਮ 'ਤੇ ਚਲ ਜਾਂਦੀ, ਤਿੰਨ ਵਜੇ ਆਉਂਦੇ ਆ, ਲੈ ਕੇ ਚਲੇ ਜਾਂਦੇ ਆ।
ਤੇ ਮੈਨੂੰ ਇਹ ਦੱਸ ਪਿੰਕੀ, ਜਦੋਂ ਸਕੂਲ ਪੜ੍ਹਦੇ ਹੋ, ਤੁਹਾਡੇ ਕਲਾਸ ਦੀਆਂ ਜਿਹੜੀਆਂ ਤੁਹਾਡੀਆਂ ਸਹੇਲੀਆਂ ਨੇ ਜਾਂ ਤੁਹਾਡੀ ਜਿਹੜੀਆਂ ਸਕੂਲ ਦੀਆਂ ਮੈ ਮੈਡਮਾਂ ਨੇ ਜਿਹੜੀਆਂ ਤੁਹਾਡੀਆਂ, ਉਹ ਫਿਰ ਜਦੋਂ ਉਹਨਾਂ ਪਤਾ ਲੱਗਦਾ ਵੀ ਜਿਹੜੀ ਪਿੰਕੀ ਆ ਉਹ ਪੜ੍ਹਾਈ ਦੇ ਨਾਲ ਨਾਲ ਐਲ ਈ ਡੀ ਆ ਰਿਪੇਅਰ ਵੀ ਕਰਦੀ ਆ, ਫਿਰ ਉਹਨੂੰ ਕਿੰਨਾ ਚੰਗਾ ਲੱਗਦਾ ਤੁਹਾਨੂੰ ਉਸ ਚੀਜ਼ ਨੂੰ ਲੈ ਕੇ ਜਦੋਂ ਮੈਡਮਾਂ ਤੁਹਾਡੀ ਤਾਰੀਫ ਕਰਦੀਆਂ ਨੇ?
ਬਹੁਤ ਵਧੀਆ ਲੱਗਦਾ ਕਿ ਜਦੋਂ ਮੈਡਮ ਵੀ ਤਾਰੀਫ ਕਰਦੀ ਆ ਕਿ ਐਲ ਈ ਡੀ ਰਿਪੇਅਰ ਕਰਦੀ ਆ, ਜਦੋਂ ਕਿ ਫੇਸਬੁੱਕ 'ਤੇ ਵੀਡੀਓ ਵੇਖਦੇ ਲੋਕ ਅਤੇ ਵਧੀਆ ਲੱਗਦਾ ਕਿ ਮੈਨੂੰ ਵੀ ਕਿ ਮੇਰੀ ਵੀ ਤਾਰੀਫ ਹੁੰਦੀ ਆ।
ਕਿ ਸੋਚਿਆ ਸੀ ਪਿੰਕੀ ਨੇ ਵੀ ਛੋਟੀ ਉਮਰੇ, ਜਿਹੜੀ ਉਮਰ ਪੜ੍ਹਨ ਲਿਖਣ ਦੀ ਆ, ਖੇਡਣ ਮੱਲਣ ਦੀ ਆ, ਉਸੇ ਉ- ਉਮਰ ਵਿੱਚ ਜ਼ਿੰਮੇਵਾਰੀਆਂ ਪੈ ਗਈਆਂ ਮੋਢਿਆਂ ਤੇ ਤੇ ਅੱਜ ਕੰਮ ਵੀ ਕਰਨਾ ਪੈਂਦਾ ਵਾ। ਕਿ ਸੋਚਿਆ ਸੀ ਪਿੰਕੀ ਨੇ ਕੰਮ ਕਰਨਾ ਪਊ ਪਿੰਕੀ?
ਹਾਂਜੀ, ਇਹ ਤਾਂ ਕਦੀ ਸੋਚਿਆ ਨਹੀਂ ਸੀ ਕਿ ਚਲੋ ਹੁਣ ਤਾਂ ਕੰਮ ਕਰਨਾ ਹੀ ਪੈਂਦਾ, ਕਿ ਪਾਪਾ ਵੀ ਨਹੀਂ ਠੀਕ ਹੈਗੇ, ਬਸ ਵੀਰਾ ਅਤੇ ਮੈਂ ਹੀ ਕੰਮ ਕਰਦੇ ਹਾਂ।
ਤੇ ਪਿੰਕੀ, ਇਹ ਦੱਸ, ਜਦੋਂ ਪਾਪਾ ਕੰਮ ਕਰਦੇ ਸੀ, ਇਕੱਲੇ ਘਰ 'ਚ ਕਮਾਉਣ ਵਾਲੇ ਸੀ, ਅ, ਤੁਸੀਂ ਸਾਰੀ ਫੈਮਿਲੀ ਪਰਿਵਾਰ ਖਾਂਦੇ ਸੀ, ਉਦੋਂ ਵਧੀਆ ਗੁਜ਼ਾਰਾ ਚੱਲਦਾ ਸੀ। ਪਰ ਜਦੋਂ ਪਾਪਾ ਦਾ ਐਕਸੀਡੈਂਟ ਹੋ ਜਾਂਦਾ, ਜਿਵੇਂ ਸੱਟ ਲੱਗ ਜਿਵੇਂ ਦੱਸਿਆ ਤੁਸੀਂ ਵੀ ਚੱਕੀ ਵਿੱਚ ਪਾਪਾ ਦਾ ਹੱਥ ਆ ਜਾਂਦਾ, ਉਸ ਤੋਂ ਬਾਅਦ ਆਪਰੇਸ਼ਨ ਬਹੁਤ ਹੁੰਦੇ ਨੇ ਉਹਨਾਂ ਦੇ। ਕਹਿੰਦੇ ਪੈਸੇ ਵਾਹ ਵਾਹ ਲੱਗ ਗਏ ਨੇ। ਕਿੰਨੇ ਕੁ ਪੈਸੇ ਜਿਹੜੇ ਕਰਜ਼ਾ ਵੀ ਸਿਰ ਤੇ ਚੜ੍ਹ ਗਿਆ ਹੋਊਗਾ, ਕਿੰਨੇ ਕੁ ਪੈਸੇ ਲੱਗ ਗਏ ਹੁੰਦਾ?
ਡੇਢ ਕੁ ਲੱਖ ਰੁਪਈਆ ਲੱਗ ਹੀ ਗਿਆ ਬਾਂਹ 'ਤੇ।
ਡੇਢ ਲੱਖ ਰੁਪਇਆ ਲੱਗ ਗਿਆ।
ਹਾਂਜੀ।
ਤੇ ਮੈਨੂੰ ਇਹ ਦੱਸੋ, ਹੁਣ ਤੁਹਾਡਾ ਅ, ਛੋਟ ਵੱਡਾ ਵੀਰਾ ਵੀ ਕੰਮ ਕਰਦਾ ਵਾ, ਤੁਸੀਂ ਵੀ ਕੰਮ ਕਰਦੇ ਹੋ, ਦੋਵੇਂ ਭੈਣ ਭਰਾ ਕੰਮ ਤੇ ਜਾਂਦੇ ਹੋ, ਇਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਹੁਣ?
ਉਹ ਹੋ ਹੀ ਜਾਂਦਾ ਹੁਣ ਤਾਂ ਵੈਸੇ, ਕਿ ਵੀਰਾ ਵੀ ਕਮਾਉਂਦਾ ਅਤੇ ਮੈਂ ਵੀ ਕਮਾਉਂਦੀ ਹਾਂ।
ਤੇ ਮੈਨੂੰ ਇਹ ਪਿੰਕੀ, ਜਦੋਂ ਪਾਪਾ ਕੰਮ ਤੋਂ ਬਹਿ ਗਏ ਸੀ, ਜਿਵੇਂ ਦੱਸਿਆ ਵੀ ਉਹਨਾਂ ਦੀ ਸੱਟ ਲੱਗ ਗਈ ਸੀ, ਫਿਰ ਘਰ ਦੇ ਮਾਹੌਲ ਕਿਸ ਤਰ੍ਹਾਂ ਦਾ ਸੀ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਣਾ ਪਿਆ ਸੀ ਜਦੋਂ ਤੁਸੀਂ ਵੀ ਕੰਮ ਨਹੀਂ ਕਰਦੇ ਸੀ, ਵੀਰਾ ਇਕੱਲਾ ਕੰਮ ਕਰਦਾ ਸੀ, ਉਸ ਤਰ੍ਹਾਂ ਦੇ ਘਰ ਦੇ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ?
ਉਹ ਤਾਂ ਫਿਰ ਹੁਣ ਜਦੋਂ ਵੀਰਾ ਕੰਮ ਕਰਦੇ ਸੀ ਕਿ ਉਦੋਂ ਥੋੜ੍ਹਾ ਹੀ ਗੁਜ਼ਾਰਾ ਹੁੰਦਾ ਸੀ। ਹੁਣ ਤਾਂ ਵੈਸੇ ਦੋਨੇ ਹੀ ਕੰਮ ਕਰਦੇ ਨੇ ਫਿਰ ਹੁਣ ਤਾਂ ਗੁਜ਼ਾਰਾ ਹੋ ਜਾਂਦਾ।
ਤੇ ਪਿੰਕੀ, ਅਸੀਂ ਦੇਖਦੇ ਵੀ ਖਾਸ ਕਰਕੇ ਧੀਆਂ ਜਿਹੜੀਆਂ ਨੇ ਹਮੇਸ਼ਾ ਹੀ ਆਪਣੇ ਅ, ਪਿਤਾ ਦੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ। ਕਹਿੰਦੇ ਵੀ ਧੀਆਂ ਬਹੁਤ ਪਿਆਰ ਲੈਂਦੀਆਂ ਨੇ ਪਿਤਾ ਕੋਲ। ਜੋ ਤੁਹਾਡੇ ਪਿਤਾ ਸੱਟ ਲੱਗਦੀ ਆ, ਉਸ ਤੋਂ ਬਾਅਦ ਅ, ਪਿਤਾ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ 'ਤੇ ਸਾਰੇ ਪੈ ਗਈ ਆ ਦੋਵਾਂ ਭੈਣ ਭਰਾਵਾਂ ਦੇ ਕੰਮ ਦੀ, ਠੀਕ ਹੈ ਨਾ? ਤੇ ਰਿਸ਼ਤੇਦਾਰ ਭੈਣ ਭਰਾ ਕਹਿੰਦੇ ਹਮੇਸ਼ਾ ਖੜ੍ਹਦੇ ਨੇ ਆ ਕੇ ਮੁਸੀਬਤ 'ਚ, ਤੁਹਾਡੇ ਨਾਲ ਕੋਈ ਖੜ੍ਹਿਆ ਕਿ ਰਿਸ਼ਤੇਦਾਰ ਭੈਣ ਭਰਾ ਕੇ?
ਉਹ ਤਾਂ ਹੁਣ ਕਈ ਰਿਸ਼ਤੇਦਾਰ ਹੁੰਦੇ ਆ ਕਿ ਉਹ ਖੜ੍ਹ ਜਾਂਦੇ ਨਾਲ ਅਤੇ।
ਹਾਂਜੀ। ਤੇ ਪਿੰਕੀ, ਕਦੀ ਅ, ਰੱਬ ਨਾਲ ਵੀ ਕਦੀ ਨਾਰਾਜ਼ਗੀ ਹੁੰਦੀ ਆ ਵੀ ਘਰ 'ਚ ਇੱਕ ਬੰਨੇ ਇਕੱਲਾ ਪਿਤਾ ਜੀ ਆ ਕਮਾਉਣ ਵਾਲੇ, ਉਹ ਉਹ 'ਚੋਂ ਘਰ 'ਚ ਗਰੀਬੀ ਵੀ ਆ, ਠੀਕ ਹੈ ਨਾ? ਤੇ ਮੈਂ ਜਿਵੇਂ ਗੱਲ ਕੀਤੀ ਵੀ ਕਿ ਅ, ਤੇ ਤੁਹਾਡੇ ਦੋਵਾਂ ਭੈਣ ਭਰਾਵਾਂ ਦੇ ਮੋਢੇ ਜ਼ਿੰਮੇਵਾਰੀ ਪੈ ਗਈ ਕੰਮ ਕਾਰ ਦੀ, ਠੀਕ ਹੈ ਨਾ? ਤੋ ਫਿਰ ਕਦੀ ਰੱਬ ਨਾਲ ਵੀ ਨਾਰਾਜ਼ਗੀ ਹੁੰਦੀ ਹੈ ਵੀ ਰੱਬਾ ਕਿਹੜੇ ਦਿਨ ਸਾਡੇ 'ਤੇ ਲਿਆਂਦੇ ਆ?
ਹਾਂਜੀ, ਉਹ ਤਾਂ ਹੁਣ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਧੀ ਆ ਸਰਵਣ ਧੀ ਬਣ ਕੇ ਆਪਣੇ ਮਾਂ ਬਾਪ ਦਾ ਅ, ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅਸੀਂ ਅਕਸਰ ਸਰਵਣ ਪੁੱਤ ਦੀਆਂ ਤਾਰੀਫਾਂ ਕਰਦੇ ਹੁੰਦੇ ਹਾਂ, ਸਰਵਣ ਪੁੱਤ ਦੀਆਂ ਤੁਹਾਨੂੰ ਕਹਾਣੀਆਂ ਦਿਖਾਉਂਦੇ ਹਾਂ, ਪਰ ਇਹ ਸਰਵਣ ਧੀ ਬਣ ਕੇ ਤੁਹਾਡੇ ਸਾਹਮਣੇ ਆਈ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਨੂੰ ਤੁਹਾਡੇ ਸਪੋਰਟ ਦੀ ਲੋੜ ਆ, ਇਸ ਪਰਿਵਾਰ ਨੂੰ ਤੁਹਾਡੇ ਸਪੋਰਟ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪਿਤਾ ਜਿਹੜਾ ਉਸਦੀ ਬਾਂਹ ਜਿਹੜੀ ਆ ਚੱਕੀ ਵਿੱਚ ਆ ਜਾਂਦੀ ਆ ਅਤੇ ਉਸ ਤੋਂ ਬਾਅਦ ਛੇ ਸੱਤ ਆਪਰੇਸ਼ਨ ਹੁੰਦੇ ਨੇ ਅਤੇ ਡੇਢ ਤੋਂ ਦੋ ਲੱਖ ਰੁਪਏ ਲੱਗ ਜਾਂਦਾ ਤੇ ਪਰਿਵਾਰ ਜਿਹੜਾ ਕਰਜ਼ੇ ਵਿੱਚ ਡੁੱਬ ਜਾਂਦਾ। ਇੱਕ ਵੱਡਾ ਵੀਰਾ ਵਾ, ਇੱਕ ਇਹ ਛੋਟੀ ਭੈਣ ਜਿਹੜੀ ਜਿਸ ਤਰ੍ਹਾਂ ਪਿੰਕੀ ਆ, ਦੋਵੇਂ ਭੈਣ ਭਰਾਵਾਂ ਤੇ ਮੋਢੇ ਜ਼ਿੰਮੇਵਾਰੀ ਪੈ ਗਈ ਆ। ਤੇ ਪਿੰਕੀ, ਸੁਪਨਾ ਕੀ ਆ ਪਿੰਕੀ ਦਾ, ਵੱਡੇ ਹੋ ਕੇ ਕੀ ਬਣਨਾ?
ਸੁਪਨਾ ਇਹ ਹੈ ਕਿ ਵੱਡੇ ਹੋ ਕੇ ਕਿ ਐਲ ਈ ਡੀਆਂ ਹੀ ਰਿਪੇਅਰ ਕਰਾਂ, ਕਿ ਮਕੈਨਿਕ ਬਣਾ, ਕਿ ਜਿੱਦਾਂ ਹੁਣ ਵੀਰ ਜੀ ਵੀ ਬਣੇ, ਮੈਂ ਵੀ ਬਣਾ।
ਇਹੀ ਸੁਪਨਾ।
ਤੇ ਪਿੰਕੀ, ਕਹਿੰਦੇ ਦਿਮਾਗ ਬੜਾ ਲੱਗਦਾ ਇਹ 'ਚ ਐਲ ਈ ਡੀ ਰਿਪੇਅਰ ਕਰਨ ਵਿੱਚ, ਫਿਰ ਕਿੰਨਾ ਕੁ ਦਿਮਾਗ ਲੱਗ ਜਾਂਦਾ ਵਾ? ਕਿਸ ਤਰ੍ਹਾਂ ਇਕੱਲਾ ਇਕੱਲਾ ਪੈਣ ਜੋ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਤੈਨੂੰ ਸ਼ਾਇਦ ਅਸੀਂ ਦੇਖਦੇ ਵੀ ਕਈਆਂ ਨੂੰ ਤੇ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਕਾਵੀਆ ਫੜਨਾ, ਗਰਮ ਕਰਨਾ, ਕਿਸ ਤਰ੍ਹਾਂ ਪੈਨਲ ਚੇਂਜ ਕਰਨਾ। ਇਹ ਫਿਰ ਨਵਾਂ ਨਵਾਂ ਕਿੰਨੀ ਕੁ ਮੁਸ਼ਕਿਲ ਤੁਹਾਨੂੰ ਆਈ ਉਸ ਚੀਜ਼ ਦੀ?
ਪਹਿਲੇ ਤਾਂ ਜਦੋਂ ਗਈ ਸੀ ਤਾਂ ਉਦੋਂ ਤਾਂ ਹੌਲੀ ਹੌਲੀ ਦੱਸਦੇ ਰਹੇ ਸੀ ਕਿ ਵੀਰ ਜੀ ਇੱਦਾਂ ਇੱਦਾਂ ਕਾਵੀਆ ਫੜਨਾ, ਵੀ ਜੰਪਰ ਵੀ ਇੱਦਾਂ ਇੱਦਾਂ ਲਵਾਉਣਾ, ਕਿ ਪੈਨਲ ਵੀ ਇੱਦਾਂ ਫੜਨਾ ਕਿ ਜਿੱਦਾਂ ਟੁੱਟ ਹੀ ਨਾ ਜਾਵੇ, ਹਲਕੇ ਜਿਹੇ ਫੜਨਾ। ਅਤੇ ਇਸ ਲਈ ਮੈਨੂੰ ਹੌਲੀ ਹੌਲੀ ਜਾਂਚ ਆਉਂਦੀ ਰਹੀ ਸੀ। ਫਿਰ ਬਾਅਦ ਵਿੱਚ ਜਦੋਂ ਮੈਨੂੰ ਟ੍ਰੇਨ ਹੋ ਗਈ ਕਿ ਐਲ ਈ ਡੀ ਰਿਪੇਅਰ ਕਰ ਲੈਂਦੀ, ਫਿਰ ਇਸ ਲਈ ਮੈਂ ਕਰਨ ਹੀ ਲੱਗ ਪਈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਉਮਰ ਆ ਖੇਡਣ ਮੱਲਣ ਦੀ ਸੀ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ, ਘਰਾਂ ਦੀ ਜ਼ਿੰਮੇਵਾਰੀ ਕਰਕੇ ਇਸ ਧੀ ਦੇ ਮੋਢਿਆਂ ਉੱਤੇ ਪਰਿਵਾਰ ਦਾ ਜ਼ਿੰਮੇਵਾਰੀ ਪੈ ਗਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪਿਤਾ ਜੀ ਸੱਟ ਲੱਗਣ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਦੋਵਾਂ ਭੈਣ ਭਰਾਵਾਂ 'ਤੇ ਪੈ ਗਈ ਆ। ਤੇ ਮੈਨੂੰ ਦੱਸਿਆ ਸੀ, ਦੇਖਿਆ ਵੀ ਛੋਟੇ ਛੋਟੇ ਹੱਥ ਨੇ ਤੇਰੇ, ਜਿੱਥੇ ਨਾਲ ਤੂੰ ਮਕੈਨਿਕ ਕਰਦੀ ਆ ਕਾਵੀਏ ਦੇ ਨਾਲ, ਘਰੇ ਰੋਟੀ ਪਾਣੀ ਵਾਸਤੇ ਮੰਮਾ ਨਾਲ ਹੱਥ ਮਿਲਾਉਂਦੀ, ਕਿਸ ਤਰ੍ਹਾਂ ਰੋਟੀ ਬਣਾ ਲੈਂਦੀ ਹੈ?
ਹਾਂਜੀ, ਰੋਟੀ ਵੀ ਬਣਾ ਲੈਂਦੀ। ਹਾਂਜੀ।
ਬਿਲਕੁਲ ਜੀ, ਸਾਡੇ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਪਿੰਕੀ ਦੇ ਪਰਿਵਾਰ ਨੂੰ ਸਪੋਰਟ ਮਿਲ ਸਕੇ ਅਤੇ ਜਿਹੜੀ ਧੀ ਤੁਹਾਡੇ ਸਾਹਮਣੇ ਬੈਠੀ ਆ ਇਸ ਨੂੰ ਵੀ ਹਿੰਮਤ ਮਿਲ ਸਕੇ। ਅਸੀਂ ਅਕਸਰ ਦੇਖਦੇ ਵੀ ਲੋਕ ਜ਼ਿਆਦਾਤਰ ਧੀਆਂ ਨੂੰ ਪੜ੍ਹਨ ਲਿਖਣ ਵਾਸਤੇ ਬਹੁਤ ਘੱਟ ਕਰਦੇ ਨੇ ਅਤੇ ਖਾਸ ਕਰਕੇ ਕਹਿੰਦੇ ਨੇ ਵੀ ਚੁੰਗੇ ਜਿਹੜੇ ਚੋਲੇ ਤੱਕ ਹੀ ਜਿਹੜਾ ਹੁੰਦਾ ਵਾ ਧੀਆਂ ਨੂੰ ਜਿਹੜਾ ਸੌ ਰੱਖਿਆ ਜਾਂਦਾ ਵਾ, ਪਰ ਇਹ ਜਿਹੜੀ ਧੀ ਆ ਤੁਸੀਂ ਦੇਖ ਸਕਦੇ ਹੋ ਸਰਵਣ ਧੀ ਬਣ ਕੇ ਸਾਹਮਣੇ ਆਈ ਆ, ਵਧੀਆ ਮਕੈਨਿਕ ਬਣੀ ਆ, ਐਲ ਈ ਡੀ ਦੀ ਰਿਪੇਅਰ ਕਰਦੀ ਆ ਤੇ ਹੁਣ ਪੂਰੇ ਪੰਜਾਬ ਵਿੱਚ ਇਸ ਧੀ ਦਾ ਜਿਹੜਾ ਨਾਂ ਆ, amritsar ਦੀ ਰਹਿਣ ਵਾਲੀ ਆ। ਛੋਟਾ ਜਿਹਾ ਪਰਿਵਾਰ ਆ, ਪਰ ਘਰ ਦੇ ਗਰੀਬੀ ਕਰਕੇ, ਘਰ ਦੀ ਮਜਬੂਰੀਆਂ ਕਰਕੇ ਜਿਹੜੀ ਆ ਧੀ ਸਾਹਮਣੇ ਆਈ ਸੀ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜੇ ਪਿੰਕੀ ਦੇ ਹਾਲਾਤ ਨੇ ਉਹ ਜਿਹੜੇ ਚੰਗੇ ਹੋ ਸਕਣ, ਜਿਹੜੇ ਘਰ 'ਚ ਗਰੀਬੀ 'ਚ ਲੰਘਣ ਦੀ ਆ, ਇਸ ਦੇ ਜਿਹੜੇ ਹਾਲਾਤ ਵਧੀਆ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, amritsar ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Rakesh Kumar, R K T V centre, Kukkan ਵਾਲਾ ਪੈਟਰੋਲ ਪੰਪ ਦੇ ਸਾਹਮਣਿਓਂ। ਅਤੇ ਸਾਡੇ ਕੋਲ ਨਾ ਛੋਟੀ ਜਿਹੀ ਗੁੜੀਆ ਜਿਹੜੀ ਤੇਰ੍ਹਾਂ ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਈ ਸੀ। ਇਸ ਟਾਈਮ ਲਗਭਗ ਇਹਦੀ ਚੌਦਾਂ ਸਾਢੇ ਚੌਦਾਂ ਸਾਲ ਦੀ ਉਮਰ ਹੋ ਗਈ ਆ, ਠੀਕ ਹੈ ਜੀ। ਅਤੇ ਇਹ ਗੁੜੀਆ ਨੇ ਬਹੁਤ ਮਿਹਨਤ ਕੀਤੀ ਆ। ਇਹ ਸਾਢੇ ਤਿੰਨ ਚਾਰ ਵਜੇ ਸਕੂਲ ਤੋਂ ਬਾਅਦ ਆਉਂਦੀ ਆ ਅਤੇ ਸਾਡੇ ਨਾਲ ਅੱਠ ਨੌ ਦਸ ਜੇ ਰਾਤ ਦੇ ਗਿਆਰਾਂ ਬਾਰਾਂ ਵਜਣ ਦੇ ਨਾਲ ਹੀ ਵਰਕ ਕਰ ਰਹੀ ਆ ਅਤੇ ਬਹੁਤ ਮਿਹਨਤ ਕਰ ਰਹੀ ਆ, ਆਪਣੇ ਕੰਮ ਨੂੰ ਕੰਮ ਸਮਝਦੀ ਆ। ਅਤੇ ਇਹ ਕੰਮ ਜੀ ਐਲ ਈ ਡੀ ਰਿਪੇਅਰਿੰਗ ਵਿੱਚ ਜੋ ਵੀ ਕੋਈ ਲਾਈਨਿੰਗ ਹੁੰਦੀ ਆ, ਜੋ ਵੀ ਕੋਈ ਪ੍ਰੋਬਲਮ ਹੁੰਦੀ ਆ, ਜੋ ਇਸ ਟਾਈਮ ਹਾਈ ਲੈਵਲ 'ਤੇ ਪੰਜਾਬ ਦੇ ਵਿੱਚ ਇੱਕੋ ਹੀ ਮੇਰੇ ਹਿਸਾਬ ਨਾਲ ਇਹ ਗੁੜੀਆ ਹੈਗੀ ਆ ਅਤੇ ਜਿਹੜੀ ਇਹ ਕੰਮ ਕਰ ਰਹੀ ਆ। ਇਹਨੂੰ ਬੋਂਡਿੰਗ ਮਸ਼ੀਨ ਜਿਹੜੀ ਚਲਾਉਣੀ ਆ ਰਹੀ ਆ। ਇੱਕ ਸਾਡੇ ਕੋਲ ਲੱਗੀ ਜਿਹੜੀ ਪੰਜਾਬ ਦੇ ਵਿੱਚ ਇੱਕੋ ਮਸ਼ੀਨ ਹੈਗੀ ਆ, ਲੇਜ਼ਰ ਮਸ਼ੀਨ, ਜਿਹੜੀ ਤੁਹਾਨੂੰ ਤੁਸੀਂ ਸ਼ੋਟ ਲਏ ਹੋਏ ਨੇ, ਉਹ ਲੇਜ਼ਰ ਮਸ਼ੀਨ, ਉਹਦੇ ਵਿੱਚ ਵੀ ਇਹ ਬਹੁਤ ਪਰਫੈਕਟ ਹੈਗੀ ਆ, ਠੀਕ ਹੈ ਜੀ। ਅਤੇ ਮੈਨੂੰ ਸਮਾਂ ਸਿੱਖਦਿਆਂ ਘੱਟ ਤੋਂ ਘੱਟ ਵੀ ਇਸ ਵਿੱਚ ਸਤਾਰਾਂ ਤੋਂ ਅਠਾਰਾਂ ਸਾਲ ਲੱਗੇ ਸੀ, ਜੋ ਇਸ ਗੁੜੀਆ ਨੇ ਦੋ ਸਾਲ ਦੇ ਵਿੱਚ ਆਪਣੀ ਨਾ ਪੂਰੀ ਟ੍ਰੇਨ ਹੋ ਗਈ ਆ। ਸਾਡੇ ਕੋਲੋਂ ਸਤਾਰਾਂ ਅਠਾਰਾਂ ਬੰਦਿਆਂ ਦਾ ਸਟਾਫ ਆ, ਉਹ ਸਤਾਰਾਂ ਅਠਾਰਾਂ ਬੰਦਿਆਂ ਦੀ ਇਹ ਉਸਤਾਦ ਆ। ਇਸ ਟਾਈਮ ਸਾਰਿਆਂ ਬੰਦਿਆਂ ਨੂੰ ਗਾਈਡ ਕਰਦੀ ਏ ਜਦੋਂ ਆਉਂਦੀ ਆ। ਫਿਰ ਜੋ ਕੁਝ ਇਹਨੂੰ ਨਹੀਂ ਪਤਾ ਲੱਗਦਾ, ਸਾਰਿਆਂ ਨੂੰ ਪੁੱਛਦੀ ਵੀ ਆ, ਅਤੇ ਜੋ ਇਹਦੇ ਵਿੱਚ ਨੌਲੇਜ ਇਹਨੂੰ ਲੱਭਦੀ ਆ ਰੋਜ਼ ਦੀ, ਉਹ ਆਪਣੇ ਦੂਜਿਆਂ ਨਾਲ ਸ਼ੇਅਰ ਵੀ ਕਰਦੀ ਆ।
ਕਿਹੜੀ ਕਲਾਸ 'ਚ ਪੜ੍ਹਦੀ ਹੈ?
ਇਹ ਜੀ ਇਸ ਟਾਈਮ ਅੱਠਵੀਂ ਕਲਾਸ ਵਿੱਚ ਪੜ੍ਹ ਰਹੀ ਆ ਅਤੇ ਘਰ ਦੇ ਹਾਲਾਤ ਤਾਂ ਬਹੁਤ ਮਾੜੇ ਸੀ ਇਹਦੇ। ਇਹਦੇ ਪਾਪਾ ਜੀ ਵੀ ਇਸ ਟਾਈਮ ਮਤਲਬ ਦਿਹਾੜੀ ਦੱਪੇ ਵਾਲੇ ਸੀ ਅਤੇ ਉਹਨਾਂ ਦਾ ਦੋ ਤਿੰਨ ਵਾਰੀ ਐਕਸੀਡੈਂਟ ਹੋਣ ਕਰਕੇ ਉਹਨਾਂ ਦੇ ਬਹੁਤ ਮਤਲਬ ਹਾਲਾਤ ਮਾੜੇ ਸੀ। ਅਤੇ ਉਹਨਾਂ ਦੀ ਜਿਹੜੀ ਗੁੜੀਆ ਇਹ ਛੋਟੀ ਜਿਹੀ ਆ, ਅਤੇ ਇੱਕ ਇਹਨਾਂ ਦਾ ਬੇਟਾ ਵਾ ਜਿਹੜਾ ਉਹ ਵੀ ਬਹੁਤ ਮਿਹਨਤ ਕਰ ਰਿਹਾ, ਅਤੇ ਇੱਕ ਜਿਹੜੀ ਆ ਗੁੜੀਆ ਹੁਣ ਜਿਹੜੀ ਸਾਡੇ ਨਾਲ ਵਰਕ ਕਰਦੀ ਪਈ ਆ, ਉਹ ਇਸ ਟਾਈਮ ਆਉਣ ਵਾਲੇ ਸਮੇਂ ਵਿੱਚ ਇਹ ਪੂਰੀ ਮਤਲਬ ਕਿ ਲੋਕ ਕਹਿੰਦੇ ਸੀ ਕਿ ਗੁੜੀਆਂ ਜਿਹੜੀਆਂ ਵਾ ਬਹੁਤ ਘੱਟ ਹੁੰਦੀਆਂ ਨੇ, ਕਿ ਕੰਮਕਾਰ ਵਿੱਚ ਪਿੱਛੇ ਨੇ, ਅੱਜ ਕੱਲ੍ਹ ਜੋ ਸੋਚਦੇ ਸੀ, ਪੂਰਨ ਹੱਤਿਆ ਵੀ ਕਰਦੇ ਸੀ। ਲੇਕਿਨ ਮੇਰੇ ਹਿਸਾਬ ਨਾਲ ਜੇ ਬੱਚੇ ਨੂੰ ਇੰਟਰਸਟਿੰਗ ਹੈਗਾ ਨਾ ਕੰਮ ਸਿੱਖਣ 'ਚ, ਉਹਨੂੰ ਜ਼ਰੂਰ ਸਿਖਾਉਣਾ ਚਾਹੀਦਾ, ਕਿਉਂਕਿ ਇਹ ਸਿਰਫ ਚੌਦਾਂ ਸਾਲ ਦੇ ਵਿੱਚ ਇਸ ਟਾਈਮ ਮਤਲਬ ਜਿਹੜਾ ਵੀਹਾਂ ਤੀਹਾਂ ਸਾਲਾਂ ਦੇ ਵਿੱਚ ਬੰਦਾ ਕੰਮ ਸਿੱਖਦਾ ਨਾ, ਉਹ ਇਸ ਟਾਈਮ ਸਿੱਖ ਚੁੱਕੀ ਹੈ।
ਕਿਸ ਤਰ੍ਹਾਂ ਦੀਆਂ ਐਲਈਡੀਆਂ ਰਿਪੇਅਰ ਕਰਦੀ ਹੈ?
ਸਰ, ਇਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ, ਇਹ ਸਾਰਿਆਂ ਵਿੱਚ ਮਤਲਬ ਕਿ ਕੰਮ ਕਰ ਰਹੀ ਹੈ। ਇਹ ਜਿਹੜਾ ਕੰਮ ਇੱਕ ਆਮ ਲੋਕੀ ਦੇ ਮਕੈਨਿਕ ਬਹੁਤ ਹੈਗੇ ਨੇ ਜਿਹੜੇ ਕੰਮ ਕਰਦੇ ਨੇ, ਇਹ ਬਰੀਕੀ ਤੋਂ ਬਰੀਕੀ ਜਿਹੜਾ ਕੰਮ ਆ ਉਹਦੇ ਵਿੱਚ ਵਰਕਿੰਗ ਕਰ ਰਹੀ ਆ, ਜਿਹੜੇ ਵਿੱਚ ਮੰਨ ਲਓ ਕਿ ਅੰਦਰ ਪਿਕਸਲ ਹੁੰਦੇ ਨੇ, ਲੱਖਾਂ ਦੇ ਨਾਲ ਪਿਕਸਲ ਹੁੰਦੇ ਨੇ, ਇਹ ਉਹਨਾਂ ਵਿੱਚ ਵਰਕਿੰਗ ਕਰ ਰਹੀ ਆ। ਆਮ ਮਕੈਨਿਕਾਂ ਵਾਂਗੂ ਨਹੀਂ ਇਹ ਕੰਮ ਕਰ ਰਹੀ, ਜਿਹੜੀ ਡੂੰਘਾਈ ਵਿੱਚ ਜਾਣ ਵਾਲਾ ਕੰਮ ਹੈ ਨਾ, ਉਹਦੇ ਵਿੱਚ ਕਰ ਰਹੀ ਆ।
ਐਲਈਡੀ ਸਮਾਰਟ ਕਿੱਦਾਂ ਕਰਦੀ ਹੈ?
ਸਰ, ਐਲ ਈ ਡੀ ਸਮਾਰਟ ਜਿਹੜੇ ਕਰਨੇ, ਉਹਦੇ ਇੱਕ ਨੋਰਮਲ ਕਈ ਮਕੈਨਿਕ ਕਰ ਲੈਂਦੇ ਨੇ, ਲਾਈਟਾਂ ਚੇਂਜ ਕਰਨੀਆਂ ਉਹ ਕਰ ਲੈਂਦੇ ਨੇ। ਸਾਰਿਆਂ ਨਾਲੋਂ ਵੱਡਾ ਜਿਹੜਾ ਕੰਮ ਹੁੰਦਾ ਇਹ ਪੈਨਲ, ਐਲ ਈ ਡੀ ਦੇ ਪੈਨਲ ਦਾ ਹੁੰਦਾ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਆ, ਜਿਨ੍ਹਾਂ ਕਰਕੇ ਐਲ ਈ ਡੀਆਂ ਲੋਕਾਂ ਦੀਆਂ ਵੇਸਟ ਹੋ ਜਾਂਦੀਆਂ ਸੀ। ਇਹ ਜਿਹੜੀ ਗੁੜੀਆ ਨਾ ਐਲ ਈ ਡੀ ਦੇ ਪੈਨਲ 'ਤੇ ਕੰਮ ਕਰ ਰਹੀ ਹੈ, ਜਿਹਨੂੰ ਡਿਸਪਲੇ ਗਲਾਸ ਪੈਨਲ ਕਹਿ ਲੈਂਦੇ ਹਾਂ। ਟੁੱਟਾ ਨਹੀਂ ਰਿਪੇਅਰ ਹੁੰਦਾ, ਵੈਸੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ, ਇਹ ਸਾਰਾ ਹੀ ਵਰਕਿੰਗ ਕਰ ਰਹੀ ਹੈ।